Sukhbir Badal ਤੇ ਫੈਸਲਾ 30 ਅਗਸਤ ਨੂੰ ਸੰਭਵ ਹੈ। ਜਾਣਕਾਰੀ ਮੁਤਾਬਕ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜ ਤਖਤਾਂ ਦੇ ਜਥੇਦਾਰਾਂ ਦੀ 30 ਅਗਸਤ ਨੂੰ ਮੀਟਿੰਗ ਹੈ ਤੇ ਇਸ 'ਚ ਸ਼੍ਰੋਮਣੀ ਅਕਾਲੀ ਦਲ 'ਚ ਚੱਲ ਰਹੇ ਵਿਵਾਦ ਤੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਸਪਸ਼ਟੀਕਰਨ ਤੇ ਚਰਚਾ ਕੀਤੀ ਜਾਏਗੀ। ਇਸ ਦੇ ਨਾਲ SGPC ਵੱਲੋਂ ਤਕਰੀਬਨ 1 ਕਰੋੜ ਰੁਪਏ ਦੇ ਜਾਰੀ ਇਸ਼ਤਿਹਾਰਾਂ ਦੇ ਮਾਮਲੇ 'ਚ ਸੌਂਪੇ ਗਏ ਸਪਸ਼ਟੀਕਰਨ ਤੇ ਵੀ ਅੱਗੇ ਵਿਚਾਰ ਚਰਚਾ ਹੋਵੇਗੀ। ਕਿ ਸੁਖਬੀਰ ਸਿੰਘ ਬਾਦਲ ਇਸ ਮਾਫੀ ਦੇ ਜ਼ਰੀਏ ਕੀ ਕਹਿਣਾ ਚਾਹੁੰਦੇ ਨੇ? ਜਿਹੜੇ ਇਲਜ਼ਾਮ ਚੱਲ ਰਹੇ ਨੇ, ਜੋ ਮੀਡੀਆ ਦੀਆਂ ਸੁਰਖੀਆਂ ਵੀ ਬਣ ਰਹੇ ਨੇ ਜਾਂ ਤੁਹਾਡੇ ਆਪਣੀ ਪਾਰਟੀ ਦੇ ਲੀਡਰ ਕਹਿ ਰਹੇ ਨੇ, ਹਾਲਾਂਕਿ ਤੁਸੀਂ ਉਹਨਾਂ ਨੂੰ ਬਾਹਰ ਕੱਢ ਦਿੱਤਾ, ਕੋਰ ਕਮੇਟੀ ਦਾ ਹਿੱਸਾ ਵੀ ਨਹੀਂ ਰੱਖਿਆ, ਪਰ ਇਸ ਸਪਸ਼ਟੀਕਰਨ ਦੇ ਜ਼ਰੀਏ ਕੀ ਸਪਸ਼ਟ ਹੋ ਰਿਹਾ?
ਦੇਖੋ, ਤੁਸੀਂ ਮੈਂ ਲਾਈਨ ਹੀ ਪੜ੍ਹਦੇ ਨਾ, ਉਹਨਾਂ ਲਿਖਿਆ, ਮੈਂ ਬਿਨਾਂ ਕਿਸੇ ਸਵਾਲ ਜਵਾਬ ਦੇ ਸੱਚੇ ਦਿਲੋਂ ਵਾਹਿਗੁਰੂ ਅੱਗੇ ਜੋਦਰੀ ਕਰ ਰਿਹਾ ਹਾਂ। ਜੋ ਵੀ ਸਾਡੇ ਖਿਲਾਫ ਲਿਖ ਕੇ ਦਿੱਤਾ ਗਿਆ ਹੈ, ਦਾਸ ਉਸ ਵਾਸਤੇ ਮਹਾਨ ਤਖਤ ਤੇ ਹਾਜ਼ਰ ਹੋ ਕੇ ਗੁਰੂ ਸਾਹਿਬ ਅਤੇ ਗੁਰੂ ਪੰਥ ਪਾਸੋਂ ਬਿਨਾਂ ਸ਼ਰਤ ਖਿਮਾ ਜਾਚਨਾ ਕਰਦਾ, ਅਨਕੰਡੀਸ਼ਨਲ ਅਪੋਲੋਜੀ। ਔਰ ਜੋ ਨਹੀਂ ਲਿਖ ਕੇ ਦਿੱਤਾ ਗਿਆ, ਉਹਦੇ ਵਾਸਤੇ ਵੀ ਜਿਹੜਾ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਦਾਸ ਸਾਰੀਆਂ ਭੁੱਲਾਂ ਨੂੰ ਆਪਣੀ ਝੋਲੀ ਵਿੱਚ ਪਾਉਂਦਾ ਹੈ, ਚਾਹੇ ਇਹ ਭੁੱਲਾਂ ਪਾਰਟੀ ਕੋਲੋਂ ਹੋਈਆਂ ਜਾਂ ਸਰਕਾਰ।
ਸੁਖਬੀਰ ਬਾਦਲ ਦੀ ਪ੍ਰਧਾਨਗੀ ਦਾ ਵਿਰੋਧ ਕਰਨ ਵਾਲੇ ਹੁਣ ਜਥੇਦਾਰਾਂ ਤੋਂ ਇਹ ਵੱਡੀ ਮੰਗ ਕਰ ਰਹੇ ਨੇ।
ਖਾਲਸਾ ਪੰਥ ਜਿੰਨਾ ਚਿਰ ਸੰਤੁਸ਼ਟ ਨਹੀਂ ਹੋਊਗਾ, ਸੰਤੁਸ਼ਟ ਉਦੋਂ ਹੋਊਗਾ ਜਦੋਂ ਇਹਨਾਂ ਨੇ ਗਲਤੀਆਂ ਮੰਨੀਆਂ ਨੇ। ਤੇ ਹੁਣ ਇਹਨਾਂ ਨੂੰ 5 ਸਾਲ ਵਾਸਤੇ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਇਹ ਜਿਹੜੀ ਹੈ ਅਕਾਲ ਤਖਤ ਸਾਹਿਬ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਪੰਜੇ ਸਿੰਘ ਸਾਹਿਬਾਨ ਬੜੇ ਸਤਿਕਾਰਯੋਗ ਨੇ, ਮੈਂ ਉਹਨਾਂ ਨੂੰ ਕੋਈ ਡਾਇਰੈਕਸ਼ਨ ਨਹੀਂ ਦੇ ਸਕਦਾ, ਲੇਕਿਨ ਜਦੋਂ ਉਹਨਾਂ ਗਲਤੀਆਂ ਨੂੰ ਕਨਫੈਸ ਕੀਤਾ, ਜਿਹੜਾ ਸਾਰਾ ਜਗਤ ਇਹ ਗੱਲ ਆਂਦਾ ਸੀ ਵੀ ਇਹਨਾਂ ਗਲਤੀਆਂ ਕੀਤੀਆਂ ਨੇ, ਅੱਜ ਉਹਨਾਂ ਦੀ ਚਿੱਠੀ ਆ ਗਈ ਤੇ ਸਾਰੇ ਸੰਸਾਰ ਨੂੰ ਪਤਾ ਲੱਗ ਗਿਆ ਕਿ ਉਹਨਾਂ ਨੇ ਗਲਤੀਆਂ ਕੀਤੀਆਂ ਸੀ ਤੇ ਉਹਨਾਂ ਨੇ ਗਲਤੀਆਂ ਉਹਦੇ ਚ ਮੰਨੀਆਂ।
ਕੀ ਇਸ ਦੇ ਨਾਲ ਹਾਂਜੀ।
ਔਰ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਜਿਨ੍ਹਾਂ ਜਿਨ੍ਹਾਂ ਦੇ ਗਲਤੀਆਂ ਹੋਈਆਂ ਨੇ, ਇਹਨਾਂ ਨੇ ਉਹ ਕੀਤੀਆਂ ਨੇ, ਉਹਨਾਂ ਨੂੰ 5 ਸਾਲ ਵਾਸਤੇ ਸਿੰਘ ਸਾਹਿਬਾਨ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਪੰਜਾਂ ਨੂੰ ਹੀ ਕਿ ਉਹਨਾਂ ਨੂੰ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਇਹ ਜਿਹੜੀ ਇਹ ਸੇਵਾਵਾਂ ਤੋਂ ਪਰੇ ਕਰ ਦੇਣਾ ਚਾਹੀਦਾ, ਵਾਂਝੇ ਕਰ ਦੇਣਾ ਚਾਹੀਦਾ, ਤਾਂ ਕਿ ਆਉਣ ਵਾਲੇ ਟਾਈਮ 'ਚ ਕੋਈ ਗਲਤੀ ਨਾ ਕਰੇ। ਕੋਈ ਐਡਾ ਵੱਡਾ ਗੁਨਾਹ, ਇਹ ਗਲਤੀ ਨਹੀਂ ਗੁਨਾਹ ਹੈ, ਇਹ ਪਾਪ ਹੋਇਆ ਤੇ ਪਾਪ ਦੀ ਜਿਹੜੀ ਸਜ਼ਾ ਹੁੰਦੀ ਆ ਉਹ ਤੁਹਾਨੂੰ ਪਤਾ ਬਹੁਤ ਵੱਡੀ ਹੁੰਦੀ ਆ। ਸੋ ਇਸ ਕਰਕੇ ਮੇਰੀ ਸਿੰਘ ਸਾਹਿਬਾਨਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਆ ਕਿ ਇਹਨਾਂ ਨੂੰ 5 ਸਾਲ ਵਾਸਤੇ ਰਾਜਨੀਤਿਕ ਤੌਰ ਤੇ ਤੇ ਧਾਰਮਿਕ ਤੌਰ ਤੇ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਖਤਮ ਕੀਤੀਆਂ ਜਾਣ।
ਸੁਖਬੀਰ ਬਾਦਲ ਤੇ ਉਹਨਾਂ ਦੇ ਧੜੇ ਦੇ ਲੋਕ ਸਭ ਠੀਕ ਹੋਣ ਦਾ ਦਾਅਵਾ ਕਰ ਰਹੇ ਨੇ, ਪਰ ਅਕਾਲੀ ਦਲ ਦਾ ਰੌਲਾ ਅਜੇ ਸ਼ਾਂਤ ਨਹੀਂ ਹੋਇਆ। ਹੁਣ ਨਿਗਾਹਾਂ ਟਿਕੀਆਂ ਨੇ 30 ਅਗਸਤ ਤੇ ਕਿ ਆਖਰ ਜਥੇਦਾਰ ਸੁਖਬੀਰ ਤੇ ਕੀ ਫੈਸਲਾ ਲੈਂਦੇ ਨੇ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak.